ਗੁਰੂ ਪਿਆਰੀ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਰਚਨਾ ਅਕਾਲ ਉਸਤਤ ਦਸਮ ਗ੍ਰੰਥ ਦੇ ਵਿੱਚੋਂ ਬਾਣੀ ਸਾਧ ਸੰਗਤ ਜੀ, ਇਸ ਦੇ ਅਰਥਾਂ ਦੀ ਵਿਆਖਿਆ। ਆਓ ਸੰਗਤ ਜੀ, ਅੱਗੇ ਦੇਖਦੇ ਹਾਂ ਗੁਰੂ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਸੰਦ 56 ਦੇ ਵਿੱਚ ਹੁਣ ਤੱਕ 55 ਸੰਦ ਸੰਪੂਰਨ ਹੋ ਚੁੱਕੇ ਹਨ। ਮਹਾਰਾਜ ਕਹਿੰਦੇ ਹਨ ਕਿ ਅਜੰਤਰ ਹਰੀ, ਅਜੰਤਰ ਤੋਂ ਭਾਵ ਹੈ ਕਿ ਜੰਤਰਾਂ ਤੋਂ ਰਹਿਤ। ਜਿੰਨੇ ਵੀ ਜੰਤਰ ਹਨ, ਆਪ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਤੋਂ ਰਹਿਤ ਹੋ, ਆਪ ਅਜੰਤਰ ਹਰੀ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਮੰਤਰ ਹਰੀ, ਅਮੰਤਰ ਤੋਂ ਭਾਵ ਹੈ ਮੰਤਰਾਂ ਤੋਂ ਰਹਿਤ ਹੋ, ਕਿਸੇ ਵੀ ਮੰਤਰ ਦੇ ਵੱਸ ਵਿੱਚ ਨਹੀਂ ਆਉਂਦੇ ਹੋ, ਨਾ ਹੀ ਕਿਸੇ ਦੇ ਜੰਤਰ ਦੇ ਵੱਸ ਵਿੱਚ ਆਉਂਦੇ ਹੋ। ਆਮ ਇਨਸਾਨਾਂ ਦੇ ਉੱਪਰ ਸਾਧ ਸੰਗਤ ਜੀ ਜੋ ਤਾਂਤਰਿਕ ਹੁੰਦੇ ਹਨ, ਪੰਡਤ ਹੁੰਦੇ ਹਨ, ਮੰਤਰ ਮਾਰ ਕੇ ਵੱਸ ਵਿੱਚ ਕਰ ਲੈਂਦੇ ਹਨ, ਪਰ ਪਰਮਾਤਮਾ ਇਹ ਹਰੀ ਵਾਹਿਗੁਰੂ ਆਪ ਕਿਸੇ ਦੇ ਵੀ ਜੰਤਰ ਜਾਂ ਮੰਤਰ ਦੇ ਵੱਸ ਦੇ ਵਿੱਚ ਨਹੀਂ ਆ ਸਕਦੇ। ਮਹਾਰਾਜ ਕਹਿੰਦੇ ਹਨ ਕਿ ਸੁਤੇਜ ਹਰੀ, ਸੁਤੇਜ ਤੋਂ ਭਾਵ ਹੈ ਤੇਜ ਪ੍ਰਤਾਪ ਵਾਲਾ। ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਨਿਰੰਕਾਰ ਜੋਤ ਸਰੂਪ, ਆਪ ਜੀ ਦਾ ਜੋ ਪ੍ਰਕਾਸ਼ ਹੈ ਉਹ ਤੇਜ ਪ੍ਰਤਾਪ ਵਾਲਾ ਰੂਪ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਅਤੰਤਰ ਹਰੀ, ਆਪ ਜੰਤਰਾਂ ਮੰਤਰਾਂ ਤੇ ਤੰਤਰਾਂ ਰਾਹੀਂ ਉਸ ਤੱਕ ਪਹੁੰਚ ਨਹੀਂ ਕੀਤੀ ਜਾ ਸਕਦੀ। ਕਹਿਣ ਤੋਂ ਭਾਵ ਹੈ ਉਸ ਦੇ ਤੱਕ ਪਹੁੰਚ ਕਰਨ ਦੇ ਲਈ ਨਾ ਹੀ ਕੋਈ ਜੰਤਰ ਚੱਲਦਾ ਹੈ, ਨਾ ਹੀ ਕੋਈ ਮੰਤਰ ਚੱਲਦਾ ਹੈ, ਨਾ ਹੀ ਕੋਈ ਤੰਤਰ ਚੱਲਦਾ ਹੈ ਅਤੇ ਨਾ ਹੀ ਇਹਨਾਂ ਦੇ ਦੁਆਰਾ ਸੰਗਤ ਜੀ ਉਸ ਪਰਮਾਤਮਾ ਵਾਹਿਗੁਰੂ ਨਿਰੰਕਾਰ ਨੂੰ ਆਪਣੇ ਵੱਸ ਦੇ ਵਿੱਚ ਕੀਤਾ ਜਾ ਸਕਦਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਅਜਾਤ ਹਰੀ, ਅਜਾਤ ਤੋਂ ਭਾਵ ਹੈ ਜਾਤ ਤੋਂ ਰਹਿਤ। ਸਾਧ ਸੰਗਤ ਜੀ, ਇਸ ਬ੍ਰਹਿਮੰਡ ਦੇ ਵਿੱਚ ਜੋ ਕੁਝ ਵੀ ਦਿਖਾਈ ਦਿੰਦਾ ਹੈ, ਇਨਸਾਨ ਨੇ ਉਸ ਦੀ ਕੋਈ ਨਾ ਕੋਈ ਜਾਤ ਬਣਾਈ ਹੈ। ਇਨਸਾਨਾਂ ਦੇ ਵਿੱਚ ਵੀ, ਪਸ਼ੂਆਂ ਦੇ ਵਿੱਚ ਵੀ, ਬਨਸਪਤੀ ਵਿੱਚ ਵੀ। ਪਰ ਮਹਾਰਾਜ ਕਹਿੰਦੇ ਹਨ ਕਿ ਪਰਮਾਤਮਾ ਜੀ, ਹਰੀ ਜੀ, ਵਾਹਿਗੁਰੂ ਜੀ, ਤੁਹਾਡੀ ਕੋਈ ਵੀ ਜਾਤ ਨਹੀਂ ਹੈ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਅਪਾਤ ਹਰਿ। ਅਪਾਤ ਤੋਂ ਭਾਵ ਹੈ ਗੋਤ। ਆਪ ਗੋਤ ਤੋਂ ਰਹਿਤ ਹੋ ਜਾਂ ਕੁਲ ਤੋਂ ਰਹਿਤ ਹੋ। ਸਾਧ ਸੰਗਤ ਜੀ, ਜਦੋਂ ਕਿਸੇ ਦੇ ਘਰ ਕੋਈ ਪੈਦਾ ਹੋਵੇ, ਕੋਈ ਬੱਚਾ ਪੈਦਾ ਹੁੰਦਾ ਹੈ, ਤਾਂ ਸਾਰੇ ਕਹਿੰਦੇ ਹਨ ਕਿ ਇਸ ਦੀ ਕੁੱਲ ਜੋ ਹੈ ਉਹ ਅੱਗੇ ਤੁਰ ਪਈ ਹੈ। ਪਰ ਪਰਮਾਤਮਾ ਜੀ ਆਪ ਆਪਣੇ ਆਪ ਤੋਂ ਹੀ ਪੈਦਾ ਹੋਏ ਹੋ। ਨਿਰੰਕਾਰ ਜੀ ਆਪਣੇ ਆਪ ਤੋਂ ਖੁਦ ਹੀ ਬਣੇ ਹੋ। ਇਸ ਕਰਕੇ ਆਪ ਦੀ ਨਾ ਤਾਂ ਕੋਈ ਗੋਤ ਹੈ, ਨਾ ਹੀ ਆਪ ਕੁੱਲ ਹੈ। ਇਹਨਾਂ ਸਭ ਤੋਂ ਆਪ ਪਰਮਾਤਮਾ ਜੀ ਰਹਿਤ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਮਿੱਤਰ ਹਰੀ। ਅਮਿੱਤਰ ਤੋਂ ਭਾਵ ਹੈ ਮਿੱਤਰ ਤੋਂ ਰਹਿਤ। ਹੇ ਪਰਮਾਤਮਾ ਜੀ, ਵਾਹਿਗੁਰੂ ਜੀ, ਆਪ ਦਾ ਕੋਈ ਮਿੱਤਰ ਨਹੀਂ ਹੈ, ਆਪ ਮਿੱਤਰਾਂ ਤੋਂ ਰਹਿਤ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਮਾਤ ਹਰੀ। ਅਮਾਤ ਤੋਂ ਭਾਵ ਹੈ ਮਾਤਾ ਤੋਂ ਬਿਨਾਂ, ਮਾਤਾ ਤੋਂ ਰਹਿਤ। ਸਾਧ ਸੰਗਤ ਜੀ, ਇਸ ਤੇ ਜੋ ਕੁਝ ਵੀ ਦਿਖ ਰਿਹਾ ਹੈ, ਕੁਝ ਵੀ ਅਮਾਤ ਨਹੀਂ ਹੈ ਇੱਥੇ। ਜੇ ਕਿਸੇ ਦੀ ਸਾਧ ਸੰਗਤ ਜੀ ਜੋ ਮਾਂ ਹੈ, ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਵੀ ਗਈ ਹੈ, ਉਸ ਨੂੰ ਆਪਾਂ ਅਮਾਤ ਨਹੀਂ ਕਹਿ ਸਕਦੇ, ਕਿਉਂਕਿ ਕਦੇ ਨਾ ਕਦੇ ਉਹ ਮਾਤਾ ਦੇ ਗਰਭ ਦੇ ਵਿੱਚ ਤਾਂ ਸੀ। ਕਿਸੇ ਨਾ ਕਿਸੇ ਮਾਤਾ ਨੇ, ਕਿਸੇ ਨਾ ਕਿਸੇ ਮਾਂ ਨੇ ਉਸ ਨੂੰ ਜਨਮ ਜ਼ਰੂਰ ਦਿੱਤਾ ਹੈ, ਪਰ ਉਸ ਪਰਮਾਤਮਾ ਵਾਹਿਗੁਰੂ ਹਰੀ ਨੂੰ ਕਿਸੇ ਮਾਤਾ ਨੇ ਜਨਮ ਨਹੀਂ ਦਿੱਤਾ, ਨਾ ਹੀ ਕਦੇ ਉਹ ਗਰਭ ਜੋਨ ਦੇ ਵਿੱਚ ਆਇਆ ਹੈ। ਇਸ ਕਰਕੇ ਮਹਾਰਾਜ ਉਹਨੂੰ ਕਹਿੰਦੇ ਹਨ ਕਿ ਹੇ ਨਿਰੰਕਾਰ ਵਾਹਿਗੁਰੂ ਪਰਮਾਤਮਾ ਜੀ, ਆਪ ਅਮਾਤ ਹਰੀ ਹੋ, ਮਾਤਾ ਤੋਂ ਰਹਿਤ ਹੋ, ਗਰਭ ਦੇ ਵਿੱਚ ਨਹੀਂ ਆਉਂਦੇ, ਜੰਮਣ ਮਰਨ ਦੇ ਵਿੱਚ ਨਹੀਂ ਆਉਂਦੇ। ਆਓ ਅੱਗੇ ਦੇਖਦੇ ਮਹਾਰਾਜ ਕਹਿੰਦੇ ਹਨ ਕਿ ਅਰੋਗ ਹਰੀ। ਅਰੋਗ ਤੋਂ ਭਾਵ ਹੈ ਸੰਗਤ ਜੀ ਰੋਗ ਰਹਿਤ। ਪਰਮਾਤਮਾ ਜੀ ਆਪ ਨੂੰ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਰੋਗ ਨਹੀਂ ਲੱਗਦਾ ਹੈ। ਰੋਗ ਉਸ ਨੂੰ ਲੱਗਦਾ ਹੈ ਜਿਹੜੀ ਚੀਜ਼ ਆਕਾਰ ਦੇ ਵਿੱਚ ਹੋਵੇ, ਦ੍ਰਿਸ਼ਟਮਾਨ ਹੋਵੇ। ਪਰ ਪਰਮਾਤਮਾ ਜੀ ਆਪ ਦਾ ਕੋਈ ਆਕਾਰ, ਕੋਈ ਦ੍ਰਿਸ਼ਟਮਾਨ ਨਹੀਂ ਹੋ, ਇਸ ਕਰਕੇ ਆਪ ਅਰੋਗ ਹੋ। ਅਸੋਗ ਹਰੀ। ਅਸੋਗ ਹੁੰਦਾ ਹੈ ਮਨ ਦੀਆਂ ਚਿੰਤਾਵਾਂ। ਹੇ ਪਰਮਾਤਮਾ ਵਾਹਿਗੁਰੂ ਜੀ, ਆਪ ਮਨ ਦੀਆਂ ਚਿੰਤਾਵਾਂ ਤੋਂ ਪਰੇ ਹੋ, ਆਪ ਮਨ ਦੀਆਂ ਚਿੰਤਾਵਾਂ ਤੋਂ ਰਹਿਤ ਹੋ। ਆਪ ਨੂੰ ਕੋਈ ਵੀ ਟੈਨਸ਼ਨ, ਕੋਈ ਵੀ ਕਿਸੇ ਦੀ ਪਰਵਾਹ ਨਹੀਂ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਭਰਮ ਹਰੀ। ਹੇ ਅਕਾਲ ਪੁਰਖ, ਆਪ ਭਰਮ ਭੁਲੇਖਿਆਂ ਦੇ ਵਿੱਚ ਨਹੀਂ ਪੈਂਦੇ ਅਤੇ ਨਾ ਹੀ ਆਪ ਨੂੰ ਕੋਈ ਭਰਮਾ ਸਕਦਾ ਹੈ। ਇਸ ਕਰਕੇ ਆਪ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਭਰਮਾਂ ਤੋਂ ਰਹਿਤ ਹੋ। ਇਸ ਕਰਕੇ ਆਪ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਅਭਰਮ ਹਰੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਕਰਮ ਹਰੀ। ਸਾਧ ਸੰਗਤ ਜੀ, ਦੁਨੀਆ ਦੇ ਉੱਪਰ ਜੋ ਵੀ ਆਇਆ ਹੈ ਉਹ ਕਰਮ ਕਰ ਰਿਹਾ ਹੈ, ਕਰਮ ਕਰਕੇ ਉਸ ਨੂੰ ਉਸ ਦਾ ਲੇਖਾ ਦੇਣਾ ਪੈਂਦਾ ਹੈ। ਪਰਮਾਤਮਾ ਜੀ ਆਪ ਕਰਮਾਂ ਤੋਂ ਰਹਿਤ ਹੋ, ਕਰਮਾਂ ਦੇ ਬੰਧਨਾਂ ਤੋਂ ਮੁਕਤ ਹੋ। ਇਸੇ ਕਰਕੇ ਆਪ ਨੂੰ ਕਹਿੰਦੇ ਹਨ ਕਿ ਅਕਰਮ ਹਰੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਜੈ ਹਰੀ। ਅਜੈ ਉਸ ਨੂੰ ਕਹਿੰਦੇ ਹਨ ਜੋ ਜਿੱਤਿਆ ਹੀ ਨਾ ਜਾ ਸਕੇ। ਸਾਧ ਸੰਗਤ ਜੀ, ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਉੱਪਰ ਹੋਰ ਕੁਝ ਨਹੀਂ ਹੈ। ਉਸ ਤੋਂ ਵੱਡਾ, ਉਸ ਤੋਂ ਜ਼ਿਆਦਾ ਸ਼ਕਤੀਸ਼ਾਲੀ ਜਦੋਂ ਕੋਈ ਹੈ ਹੀ ਨਹੀਂ, ਇਸ ਕਰਕੇ ਉਹ ਜਿੱਤਿਆ ਨਹੀਂ ਜਾ ਸਕਦਾ, ਉਹ ਅਜੈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਭੈ ਹਰੀ। ਅਭੈ ਹੁੰਦਾ ਹੈ, ਭੈ ਕਹੀਏ ਸਾਧ ਸੰਗਤ ਜੀ ਡਰ ਨੂੰ, ਅਭੈ ਹੁੰਦਾ ਹੈ ਡਰ ਤੋਂ ਰਹਿਤ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਆਪ ਡਰ ਤੋਂ ਰਹਿਤ ਹੋ, ਆਪ ਅਭੈ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਭੇਦ ਹਰੀ। ਅਭੇਦ ਹੁੰਦਾ ਹੈ ਜਿਸ ਦਾ ਕੋਈ ਭੇਦ ਨਹੀਂ ਪਾ ਸਕਦਾ। ਸਾਧ ਸੰਗਤ ਜੀ, ਪਰਮਾਤਮਾ ਵਾਹਿਗੁਰੂ ਦਾ ਨਾ ਹੀ ਕੋਈ ਭੇਦ ਪਾ ਸਕਦਾ ਹੈ ਤੇ ਨਾ ਹੀ ਪਾ ਸਕਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਛੇਦ ਹਰੀ, ਜੋ ਛੇਦਿਆ ਨਾ, ਜਿਸ ਨੂੰ ਸਾਧ ਸੰਗਤ ਜੀ ਕੋਈ ਜਿਵੇਂ ਆਪਣੀ ਸੁਸਾਇਟੀ ਚੋਂ ਕਿਸੇ ਨੂੰ ਅਸੀਂ ਬਾਹਰ ਕੱਢ ਦਈਏ, ਆਪਣੇ ਘਰ ਚੋਂ ਕਿਸੇ ਨੂੰ ਅਸੀਂ ਬਾਹਰ ਕੱਢ ਦਈਏ, ਪਰ ਉਸ ਪਰਮਾਤਮਾ ਨੂੰ ਆਪ ਉਸ ਦੇ ਤੱਕ ਪਹੁੰਚ ਹੀ ਨਹੀਂ ਕਰ ਸਕਦੇ, ਤਾਂ ਉਸ ਨੂੰ ਕਿਤੇ ਕੱਢਣਾ ਦੂਰ ਦੀ ਗੱਲ ਹੈ। ਇਸ ਕਰਕੇ ਮਹਾਰਾਜ ਕਹਿੰਦੇ ਹਨ ਕਿ ਅਛੇਦ ਹਰੀ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਖੰਡ ਹਰੀ। ਅਖੰਡ ਤੋਂ ਭਾਵ ਹੈ ਖੰਡਿਤ ਕਰਨਾ, ਖੰਡ ਤੋਂ ਭਾਵ ਹੈ ਖੰਡ ਖੰਡ ਕਰਨਾ, ਟੋਟੇ ਟੋਟੇ ਕਰਨਾ, ਟੁਕੜੇ ਟੁਕੜੇ ਜਾਂ ਖੰਡਿਤ ਕਰਨਾ। ਪਰਮਾਤਮਾ ਜੀ ਆਪ ਨੂੰ ਖੰਡਿਆ ਨਹੀਂ ਜਾ ਸਕਦਾ, ਇਸ ਕਰਕੇ ਆਪ ਅਖੰਡ ਹਰੀ ਹੋ।
ਜੋ ਇੱਕ ਹੈ ਉਹ ਇੱਕ ਹੀ ਰਹੇਗਾ, ਉਸ ਨੂੰ ਵੰਡਿਆ ਨਹੀਂ ਜਾ ਸਕਦਾ। ਇਹ ਨਹੀਂ ਕੀਤਾ ਜਾ ਸਕਦਾ ਕਿ ਹਿੰਦੂ ਕਹਿਣ ਕਿ ਸਾਡਾ ਪਰਮਾਤਮਾ ਵੱਖਰਾ ਹੈ, ਜਾਂ ਸਿੱਖ ਕਹਿਣ, ਜਾਂ ਮੁਸਲਿਮ ਕਹਿਣ, ਜਾਂ ਕੋਈ ਵੀ ਧਰਮ ਮਜ਼ਹਬ ਦੇ ਲੋਕ ਕਹਿਣ ਕਿ ਸਾਡਾ ਪਰਮਾਤਮਾ ਅਲੱਗ ਹੈ। ਸਾਧ ਸੰਗਤ ਜੀ, ਉਹ ਇੱਕ ਹੈ ਅਤੇ ਇੱਕ ਸੀ ਅਤੇ ਇੱਕ ਹੀ ਰਹੇਗਾ। ਦੁਨੀਆ ਚਾਹੇ ਖਤਮ ਹੋ ਜਾਣ, ਕਈ ਬਣ ਜਾਣ, ਖਤਮ ਹੋ ਜਾਣ, ਪਰ ਉਹ ਇੱਕ ਜੋ ਹੈ ਸਦੀਵੀਂ ਉਸ ਦੀ ਹੋਂਦ ਰਹਿੰਦੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਭੰਡ ਹਰੀ, ਭੰਡਿਆ ਨਾ ਜਾ ਸਕਣ ਵਾਲਾ। ਸਾਧ ਸੰਗਤ ਜੀ, ਆਪਾਂ ਜਦੋਂ ਕਿਸੇ ਦੀ ਨਿੰਦਿਆ ਕਰਦੇ ਹਾਂ, ਥਾਂ ਥਾਂ ਤੇ ਭੰਡਦੇ ਹਾਂ, ਇਸ ਕਰਕੇ ਮਹਾਰਾਜ ਕਹਿੰਦੇ ਹਨ ਕਿ ਪਰਮਾਤਮਾ ਨੂੰ ਭੰਡਿਆ ਨਹੀਂ ਜਾ ਸਕਦਾ, ਅਭੰਡ ਹਰੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਡੰਡ ਹਰੀ, ਡੰਡ ਤੋਂ ਰਹਿਤ, ਸਜ਼ਾ ਤੋਂ ਰਹਿਤ। ਸਾਧ ਸੰਗਤ ਜੀ, ਜੋ ਸਰਬ ਸ਼ਕਤੀਮਾਨ ਹੈ, ਸਭ ਤੋਂ ਉੱਪਰ ਹੈ, ਜਿੱਥੇ ਤੱਕ ਕਿਸੇ ਦੀ ਪਹੁੰਚ ਨਹੀਂ, ਉਸ ਨੂੰ ਕੋਈ ਕਿਵੇਂ ਸਜ਼ਾ ਦੇ ਸਕਦਾ ਹੈ? ਕਿਉਂਕਿ ਨਾ ਤਾਂ ਉਸਨੇ ਕੋਈ ਕਰਮ ਕੀਤਾ ਹੈ ਅਤੇ ਨਾ ਹੀ ਉਸਦਾ ਕੋਈ ਲੇਖਾ ਹੈ। ਸਜ਼ਾ ਉਹਨੂੰ ਮਿਲਦੀ ਹੈ ਜਿਹਦੇ ਕਰਮ ਹੋਣ, ਜਿਹਨੇ ਲੇਖਾ ਦੇਣਾ ਹੋਵੇ। ਉਸਦੇ ਨਾ ਤੇ ਕਰਮ ਹਨ, ਨਾ ਉਸਨੇ ਲੇਖਾ ਦੇਣਾ, ਇਸ ਕਰਕੇ ਉਹ ਡੰਡ ਤੋਂ ਰਹਿਤ ਹੈ, ਅਡੰਡ ਹਰੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪ੍ਰਚੰਡ ਹਰੀ, ਪ੍ਰਚੰਡ ਤੋਂ ਭਾਵ ਹੈ ਤੇਜ ਪ੍ਰਤਾਪ ਵਾਲਾ। ਇੱਥੇ ਮਹਾਰਾਜ ਕਹਿੰਦੇ ਹਨ ਕਿ ਪਰਮਾਤਮਾ ਜੀ, ਨਿਰੰਕਾਰ ਜੀ, ਆਪ ਦਾ ਜੋ ਪ੍ਰਤਾਪ ਹੈ ਉਹ ਤੇਜ ਹੈ, ਤੇਜ ਪ੍ਰਚੰਡ ਪ੍ਰਤਾਪ ਵਾਲੇ ਹੋ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਹਨ ਕਿ ਇਹ ਸਾਰੇ ਜੋ ਹਨ ਇਹ ਪਰਮਾਤਮਾ ਵਾਹਿਗੁਰੂ ਦੇ ਵਿੱਚ ਗੁਣ ਹਨ। ਸਾਧ ਸੰਗਤ ਜੀ, ਗੁਣ ਵੀ ਕਵਾਂਗੇ ਤੇ ਬਹੁਤ ਛੋਟੀ ਚੀਜ਼ ਹੋਵੇਗੀ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਮਹਾਰਾਜ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸੰਗਤ ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।